ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡਾ ਦੋਸਤ ਯੋਧਵੀਰ ਸਿੰਘ। ਇਸ ਵੇਲੇ ਮੈਂ ਇੱਥੇ ਮਾਲਵੇ ਦੇ ਵਿੱਚ ਹਾਂ, ਗਰਾਊਂਡ ਦੇ ਉੱਪਰ ਅਸੀਂ ਦੇਖ ਰਹੇ ਹਾਂ। ਮੈਂ ਮਾਝਾ, ਮਾਲਵਾ, ਦੁਆਬਾ ਸਾਰੀਆਂ ਜਗ੍ਹਾ ਘੁੰਮ ਲਈਆਂ, ਬਹੁਤ ਵਧੀਆ ਰਿਪੋਰਟ ਨੇ। ਇਹ ਸਾਰੇ ਕਾਸੇ ਦੇ ਵਿੱਚ ਮੈਂ ਹੁਣੇ ਹੀ ਬੀਬੀ ਹਰਸਿਮਰਤ ਕੌਰ ਬਾਦਲ, ਉਹ ਬਾਦਲਾਂ ਦੀ ਨੂੰਹ, ਉਸ ਦੀ ਇੱਕ ਵੀਡੀਓ ਸੁਣੀ ਆਪਾਂ। ਅੱਗੇ 4-5 ਦਿਨ ਪਹਿਲਾਂ ਇੱਕ ਵੀਡੀਓ ਸੁਣੀ ਸੀ ਹਰਸਿਮਰਤ ਕੌਰ ਦੀ, ਜਿਹਦੇ ਵਿੱਚ ਉਹ ਤਰਲੇ ਮਾਰ ਰਹੀ ਸੀ ਕਿ ਅਸੀਂ ਸਾਰੇ ਟੱਬਰ ਨੇ ਕਦੀ ਇਕੱਠੇ ਹੋ ਕੇ ਨਹੀਂ ਵੇਖਿਆ, ਅਸੀਂ ਪੰਜਾਬ ਵਾਸਤੇ ਆਪਣੇ ਬੱਚੇ ਵੀ ਛੱਡ ਦਿੱਤੇ, ਸਾਡੇ ਨਾਲ ਏਦਾਂ ਨਾ ਕਰੋ, ਸਾਨੂੰ ਵੋਟਾਂ ਪਾ ਦਿਓ। ਤੇ ਅੱਜ ਹਰਸਿਮਰਤ ਕੌਰ ਬਾਦਲ ਜਿਹੜੀ ਆ, ਉਹ ਇੱਕ ਇੰਗਲੈਂਡ ਬੈਠੇ ਉਸ ਸਿੱਖ ਨੌਜਵਾਨ ਜਿਹਨੂੰ ਅਦਾਲਤ ਨੇ ਦੋ ਵਾਰੀ ਬਰੀ ਕੀਤਾ ਹੋਇਆ, ਦੋ ਵਾਰੀ ਬਰੀ ਕੀਤਾ ਹੋਇਆ ਉਸ ਸਿੰਘ ਨੂੰ, ਤੇ ਉਹਨੂੰ ਜਿਹੜਾ ਉਹ ਅੱਤਵਾਦੀ ਦੱਸ ਰਹੀ ਆ ਹਰਸਿਮਰਤ ਕੌਰ ਬਾਦਲ, ਤੇ ਉਹਨਾਂ ਦੇ ਕਿਰਾਏਦਾਰ ਦੀ ਕੋਠੀ ਦੇ ਵਿੱਚ ਜਿਹੜਾ ਉਹ ਕੇਜਰੀਵਾਲ ਜੀ ਇੱਕ ਰਾਤ ਰਹਿ ਕੇ ਆਏ ਨੇ। ਹੁਣ ਜਿਹੜਾ ਇਨਸਾਨ ਨੂੰ ਅਦਾਲਤ ਨੇ ਜਿਹੜਾ ਉਹ ਬਰੀ ਕੀਤਾ, ਉਹ ਬੰਦਾ ਅੱਤਵਾਦੀ ਕਿਵੇਂ ਹੋ ਗਿਆ? ਤੇ ਕਦੇ ਇਹ ਆਪਣੀ ਹੱਥੋਂ ਸੱਤਾ ਜਾਂਦੀ ਵੇਖ ਕੇ ਇਹ ਬੜੇ ਜਿਹੜੇ ਉਹ ਘਿਨਾਉਣੇ, ਉਸ ਦੀ ਆਵਾਜ਼ ਹਿੰਦੀ ਦੇ ਵਿੱਚ ਉਹ ਵਿੱਚ ਬੋਲ ਰਹੀ ਆ, ਇਹ ਆਪਣੇ ਪੰਥ ਰਤਨ ਦੀ ਨੂੰਹ, ਯੂਪੀ ਤੋਂ ਇਹ ਜੰਮੇ ਪਲੇ ਦੋਵੇਂ ਭੈਣ ਭਰਾ, ਤੇ ਹੁਣ ਹੱਥੋਂ ਸੱਤਾ ਜਾਂਦੀ ਵੇਖ ਕੇ ਬੁਖਲਾਹਟ ਚ ਆਏ ਪਏ ਨੇ। ਤੇ ਬੀਬਾ ਹਰਸਿਮਰਤ ਕੌਰ ਜੀ, ਜਿਹੜੇ ਤੁਹਾਡੇ ਸਹੁਰਾ ਸਾਹਿਬ ਦੇ ਨਾਲ, ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਉਹੀ ਲੋਕ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਦੱਸ ਰਹੇ ਹੋ, ਇੰਗਲੈਂਡ ਵਾਲਾ ਜਿਹੜਾ ਉਹ ਨੌਜਵਾਨ ਤੇ ਆਰਪੀ ਸਿੰਘ, ਜਿਨ੍ਹਾਂ ਨੂੰ ਅਖੰਡ ਕੀਰਤਨੀਆ ਜਥੇ ਵਾਲੇ ਨੂੰ ਤੁਸੀਂ ਕਿਹਾ, ਤੇ ਇੰਗਲੈਂਡ ਵਾਲਾ ਵੀਰ ਜਿਹੜਾ ਗੁਰਿੰਦਰ ਸਿੰਘ, ਉਹਨਾਂ ਨੂੰ ਅਦਾਲਤ ਨੇ ਬਰੀ ਕੀਤਾ। ਇਸ ਹਿਸਾਬ ਨਾਲ ਤਾਂ ਫਿਰ ਵਿਰਸਾ ਵਲਟੋਹਾ, ਉਹ ਕੀ ਹੋਇਆ? ਉਹ ਕੀ ਹੋਇਆ ਵਿਰਸਾ ਵਲਟੋਹਾ, ਜਿਹੜਾ ਅੱਜ ਵੀ ਆਪਣੇ ਆਪ ਨੂੰ ਅੱਤਵਾਦੀ ਦੱਸਦਾ? ਸੋ ਤੁਸੀਂ ਬੁਖਲਾਹਟ ਚ ਆਏ ਹੋ, ਤੁਸੀਂ ਸਾਡੇ ਇਹਨਾਂ ਸਿੱਖ ਭਰਾਵਾਂ ਦੇ ਉੱਪਰ ਏਦਾਂ ਦੇ ਘਟੀਆ ਦੋਸ਼ ਲਾ ਰਹੇ ਹੋ। ਦੂਸਰੀ ਗੱਲ, ਹਰਸਿਮਰਤ ਕੌਰ ਬਾਦਲ ਨੂੰ, ਇਸ ਬਾਦਲ ਲਾਣੇ ਨੂੰ ਬੜੀ ਚੰਗੀ ਤਰ੍ਹਾਂ ਪਤਾ ਲੱਗ ਗਈ ਕਿ ਜੋ ਜੋ ਇਹਨਾਂ ਨੇ ਧੋਖੇ ਸਿੱਖ ਕੌਮ ਨਾਲ ਹੁਣ ਤੱਕ ਕੀਤੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਆਰਐਸਐਸ ਦਾ ਦਖਲ, ਇਹਨਾਂ ਨੂੰ ਪਤਾ ਲੱਗ ਗਿਆ ਕਿ ਸਿੱਖ ਵੋਟ ਹੁਣ ਇਹਨਾਂ ਵੱਲ ਨਹੀਂ ਆਉਣੀ, ਇਹਨਾਂ ਵੱਲ ਸਿੱਖ ਵੋਟ ਨਹੀਂ ਝੁਕ ਰਹੀ। ਸੋ ਤਾਂ ਹੀ ਇਹ ਖਾਲਿਸਤਾਨੀ, ਅੱਤਵਾਦੀ, ਇਹਨਾਂ ਸ਼ਬਦਾਂ ਨੂੰ ਵਰਤ ਵਰਤ ਕੇ ਸਾਡੇ ਵੀਰਾਂ ਤੇ ਅਟੈਕ ਕਰ ਕਰਕੇ ਸਾਡੇ ਹਿੰਦੂ ਭਰਾਵਾਂ ਦੀ ਵੋਟ ਆਪਣੇ ਵੱਲ ਨੂੰ ਖਿੱਚਣ ਦੀ ਕੋਸ਼ਿਸ਼ ਕਰ ਰਹੇ ਨੇ। ਉਹੀ ਪੁਰਾਣੀ ਗੰਦੀ ਰਾਜਨੀਤੀ ਇਹ ਖੇਡਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਬੀਬਾ ਜੀ, ਹੁਣ ਇਹ ਤੁਹਾਡੀਆਂ ਇਹ ਗੱਲਾਂ ਨਹੀਂ ਚੱਲਣੀਆਂ ਕਿ ਲੋਕੀ ਤੁਸੀਂ ਸਿੱਖਾਂ ਨੂੰ ਭੜਕਾਓਗੇ ਤਾਂ ਹਿੰਦੂ ਵੋਟ ਪਾਉਣਗੇ, ਹਿੰਦੂਆਂ ਨੂੰ ਭੜਕਾਓਗੇ ਤਾਂ ਸਿੱਖ ਵੋਟ ਪਾਉਣਗੇ। ਨਹੀਂ, ਲੋਕ ਤੁਹਾਡੀ ਗੰਦੀ ਮਾਨਸਿਕਤਾ ਉਹ ਸਾਰੀ ਸਮਝ ਚੁੱਕੇ ਨੇ। ਦੋਸਤੋ, ਇਸ ਬਾਦਲ ਪਰਿਵਾਰ ਦੀ ਆਪਾਂ ਗੱਲਾਂ ਦੇ ਵਿੱਚ ਨਹੀਂ ਆਉਣਾ। ਇਹ ਹੱਥੋਂ ਸੱਤਾ ਜਾਂਦੀ ਵੇਖ ਕੇ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਇਹ ਬਾਦਲਾਂ ਦੀ ਯੂਪੀ ਵਾਲੀ ਨੂੰਹ ਇਹ ਹਰਸਿਮਰਤ ਬਾਦਲ ਕਰ ਰਹੀ ਆ। ਇਹ ਬੁਖਲਾਹਟ ਵਿੱਚ ਆ ਚੁੱਕੀ ਆ। ਸੇਮ ਉਹੀ ਜਿਵੇਂ ਬੇਅੰਤੇ ਦੇ ਸਮੇਂ ਜੋ ਕੁਝ ਹੋਇਆ ਸੀ, ਉਹਨਾਂ ਰਾਹਾਂ ਤੇ ਚੱਲੀ ਆ। ਆਪਾਂ ਸੂਝ ਤੋਂ, ਦਿਮਾਗ ਤੋਂ ਕੰਮ ਲੈਣਾ ਦੋਸਤੋ। ਬੜੀ ਸੋਹਣੀ ਰਿਪੋਰਟ ਆ ਗਰਾਊਂਡ ਤੇ, ਮੈਂ ਮਾਲਵੇ ਦੇ ਵਿੱਚ ਫਿਰ ਰਿਹਾ, ਤੁਹਾਨੂੰ ਥੋੜਾ ਜਿਹਾ ਦਿਖਾ ਦਿੰਨਾ। ਬੜੀ ਮਾਲਵੇ ਦੀ ਵੀ ਲੋਕ ਬੜੇ ਉਤਸ਼ਾਹਤ ਨੇ, ਤੁਸੀਂ ਵੋਟਾਂ ਪਾਓ ਤੇ ਜਿਹੜੀ ਉਹ ਸਰਕਾਰ ਬਣਾਓ। ਲੋਕ ਪਿੰਡਾਂ ਮੋੜਾਂ ਦੇ ਵਿੱਚ ਖੜੇ ਨੇ। ਸੋ ਇਹੀ ਤਾਂ ਬੇਨਤੀ ਕਰਾਂਗਾ ਕਿ ਆਪਾਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਤੇ ਵੋਟਾਂ ਪਾਓ ਆਮ ਆਦਮੀ ਨੂੰ, ਤਾਂ ਜੋ ਆਪਣੀ ਆਪ ਦੀ ਸਰਕਾਰ ਬਣੇ। ਲੋਕ ਸਵਾਗਤ ਕਰਨ ਲਈ ਤੁਸੀਂ ਦੇਖੋ ਕਿਵੇਂ ਕਿਵੇਂ ਪਿੰਡਾਂ ਦੇ ਵਿੱਚ ਖਲੋਤੇ ਹੋਏ ਨੇ, ਆਮ ਆਦਮੀ ਪਾਰਟੀ ਦੀ ਇਹ ਸਪੋਰਟ ਕਰ ਰਹੇ ਨੇ ਨੌਜਵਾਨ। ਸੋ ਬਹੁਤ ਧੰਨਵਾਦ। ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।